ਐਂਗਲੋ ਵਾਰ ਸ਼ਬਦ ਆਪਾਂ ਬੜੀ ਵਾਰੀ ਸੁਣਦੇ ਹਾਂ। ਐਂਗਲੋ ਵਾਰ ਕੀ ਹੈ? ਜਦੋਂ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ ਜਿੰਨੀਆਂ ਵੀ ਲੜਾਈਆਂ ਹੋਈਆਂ ਨੇ ਨਾ, ਉਹਨਾਂ ਨੂੰ ਸਿੱਖ ਐਂਗਲੋ ਵਾਰਸ ਦਾ ਨਾਮ ਦਿੱਤਾ ਗਿਆ। ਦੋ ਲੜਾਈਆਂ ਹੋਈਆਂ, First Anglo War and Second Anglo War. And ਇਹ ਜਿਹੜੀਆਂ ਵਾਰਸ ਸੀਗੀਆਂ, they were not just single fights, they were a combination of multiple fights. ਤਾਂ ਜਿਹੜੀ ਫਰਸਟ ਸਿੱਖ ਐਂਗਲੋ ਵਾਰ ਸੀਗੀ, ਉਹਦੇ ਵਿੱਚ ਬੱਦੋਵਾਲ ਦੀ ਲੜਾਈ, ਫਿਰੋਜ਼ਸ਼ਾਹ ਦੀ ਲੜਾਈ, ਮੁੱਦਕੀ ਦੀ ਲੜਾਈ ਤੇ ਆਲੀਵਾਲ ਦੀ ਲੜਾਈ ਆ ਗਈ। ਤੇ ਜਦੋਂ ਆਪਾਂ ਸੈਕੰਡ ਐਂਗਲੋ ਵਾਰ ਦੀ ਗੱਲ ਕਰਦੇ ਹਾਂ ਤਾਂ ਉਹ ਪੰਜਾਬ ਦਾ ਜਿਹੜਾ ਦੂਜਾ ਪਾਸਾ ਸੀ, ਮੁਲਤਾਨ ਹੋ ਗਿਆ, ਰਾਮਨਗਰ, ਚੇਲਿਆਂਵਾਲੀ, ਗੁਜਰਾਤ, ਇਹ ਸਾਰੀਆਂ ਲੜਾਈਆਂ ਹੋਈਆਂ ਨੇ। ਇੱਕ ਦਿਨ ਪਹਿਲਾਂ ਵੀ ਮੈਂ ਨਵੰਬਰ ਦੇ ਵਿੱਚ ਵੀ ਇੱਕ ਲੜਾਈ ਦਾ ਜ਼ਿਕਰ ਕੀਤਾ ਸੀ। ਅੱਜ ਜਿਹੜੀ ਮੈਂ ਲੜਾਈ ਦਾ ਜ਼ਿਕਰ ਕਰਨ ਲੱਗੀ ਹਾਂ ਨਾ, ਅੰਗਰੇਜ਼ਾਂ ਦੇ ਵਾਸਤੇ ਬਹੁਤ ਹੀ ਭਿਅੰਕਰ ਸਾਬਤ ਹੋਈ। ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਕਿਉਂਕਿ ਅੰਗਰੇਜ਼ਾਂ ਨੂੰ ਲੱਗਦਾ ਸੀਗਾ ਵੀ ਜਿਵੇਂ ਮੁੱਦਕੀ ਦੀ ਲੜਾਈ ਦੇ ਵਿੱਚ ਤੇ ਫਿਰੋਜ਼ਸ਼ਾਹ ਦੀ ਲੜਾਈ ਦੇ ਵਿੱਚ ਸਿੱਖ ਲੜੇ ਆ, ਉਵੇਂ ਦਾ ਹੀ ਕੁਝ ਹੋਊਗਾ, ਉਸੇ ਉਸੇ ਗੱਲ ਦਾ ਭੁਲੇਖਾ ਪੈ ਰਿਹਾ ਸੀ। ਪਰ ਇਸ ਵਾਰੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਕਮਾਨ ਦੇ ਹੇਠ ਸਿੱਖ ਜੀ ਜਾਨ ਲਾ ਕੇ ਲੜ ਰਹੇ ਸੀ ਤੇ ਅੰਗਰੇਜ਼ ਆ ਜਿਹੜੇ, ਉਹਨਾਂ ਨੂੰ ਇਹ ਗੱਲ ਭੁੱਲ ਗਈ ਸੀ ਵੀ ਇਸ ਲੜਾਈ ਦੇ ਵਿੱਚ ਲਾਲ ਸਿੰਘ ਡੋਗਰਾ, ਕਨ੍ਹਈਆ ਲਾਲ, ਅਯੁੱਧਿਆ ਪ੍ਰਸਾਦ ਤੇ ਅਮਰਨਾਥ ਵਰਗੇ ਗੱਦਾਰ ਅਗਵਾਈ ਨਹੀਂ ਕਰ ਰਹੇ, ਬਲਕਿ ਸ਼ੇਰਾਂ ਦੀ ਫੌਜ ਹੈ ਜੋ ਜਜ਼ਬਾਤ ਦੀ ਛਾਂ ਹੇਠ ਜੂਝ ਰਹੀ ਸੀ। ਇਸ ਲੜਾਈ ਦੇ ਵਿੱਚ ਬ੍ਰਿਟਿਸ਼ ਫੌਜ ਆ ਬੁਰੀ ਤਰ੍ਹਾਂ ਤਬਾਹ ਹੋ ਗਈ ਸੀ। ਦੋ ਹਜ਼ਾਰ ਚਾਰ ਸੌ ਛਿਆਲੀ ਅੰਗਰੇਜ਼ੀ ਫੌਜੀ ਤੇ ਇੱਕ ਸੌ ਬੱਤੀ ਅਫਸਰ ਮਾਰੇ ਗਏ ਸੀ। ਬਹੁਤ ਸਾਰੀਆਂ ਤੋਪਾਂ ਵੀ ਉਹਨਾਂ ਨੇ ਗਵਾ ਲੀਆਂ। ਇਸ ਲੜਾਈ ਦੇ ਬਾਰੇ ਅੰਗਰੇਜ਼ਾਂ ਦੇ ਬਿਆਨ ਪਤਾ ਕੀ ਹੈ? ਗ੍ਰਿਫਿਨ ਇਹਨੂੰ ਅਫਗਾਨਿਸਤਾਨ ਦੇ ਵਿੱਚ ਜਿਹੜਾ ਬ੍ਰਿਟਿਸ਼ ਫੌਜਾਂ ਦਾ ਕਤਲੇਆਮ ਹੋਇਆ ਸੀ, ਉਹਦੇ ਵਾਂਗੂ ਖੌਫਨਾਕ ਦੱਸਦਾ ਹੈ। ਐਡਵਿਨ ਆਰਨੋਲਡ ਨੇ ਇਸ ਲੜਾਈ ਬਾਰੇ ਕਿਹਾ, ਕਹਿੰਦਾ ਕਿ ਜੇ ਸਿੱਖ ਇਹੋ ਜਿਹੀ ਇੱਕ ਹੋਰ ਲੜਾਈ ਜਿੱਤ ਜਾਂਦੇ ਤਾਂ ਬ੍ਰਿਟਨ ਦੀ ਹਕੂਮਤ ਨਾ ਸਿਰਫ ਪੰਜਾਬ ਚੋਂ ਬਲਕਿ ਪੂਰੇ ਭਾਰਤ ਦੇ ਵਿੱਚੋਂ ਕੱਢ ਦਿੱਤੀ ਜਾਂਦੀ। ਜਨਰਲ ਥੈਂਕਫੁਲ ਕਹਿੰਦਾ ਕਿ ਮੇਰਾ ਖਿਆਲ ਹੈ ਕਿ ਇਸ ਘੱਲੂਘਾਰੇ ਵਿੱਚੋਂ ਮੇਰਾ ਇੱਕ ਵੀ ਸਿਪਾਹੀ ਨਹੀਂ ਸੀ ਬਚਿਆ। ਇੱਕ ਇੱਕ ਸਿੱਖ ਸਾਡੇ ਤਿੰਨ ਤਿੰਨ ਸਿਪਾਹੀਆਂ ਨੂੰ ਮਾਰਨ ਦੇ ਕਾਬਿਲ ਸੀ। ਬ੍ਰਿਟਨ ਫੌਜ ਸਿੱਖ ਫੌਜੀਆਂ ਤੋਂ ਇੰਨੀ ਜ਼ਿਆਦਾ ਖੌਫਜ਼ਦਾ ਸੀ ਕਿ ਉਹ ਮੈਦਾਨ 'ਚੋਂ ਇਦਾਂ ਭੱਜੇ ਜਿਵੇਂ ਭੇਡਾਂ ਆਪਣੀ ਜਾਨ ਬਚਾਉਣ ਦੇ ਵਾਸਤੇ ਭੱਜਦੀਆਂ ਨੇ। ਅੱਜ ਦੇ ਦਿਨ ਅਠਾਰਾਂ ਸੌ ਉਣੰਜਾ ਦੇ ਵਿੱਚ ਇਹ ਲੜਾਈ ਜਿੱਤੀ ਗਈ ਸੀ।